ਅਕਾਲੀ ਵਿਧਾਇਕ ਰਹਿ ਚੁੱਕੇ Inderbir Singh Bularia ਹੁਣ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਕਾਂਗਰਸੀ ਉਮੀਦਵਾਰ ਵਜੋਂ ਆਪਣੀ ਕਿਸਮਤ ਅਜਮਾ ਰਹੇ ਨੇ। ਅੰਮ੍ਰਿਤਸਰ ਦੇ ਹਲਕਾ ਦੱਖਣੀ ਤੋਂ ਉਹਨਾਂ ਨੂੰ ਕਾਂਗਰਸ ਵੱਲੋਂ ਟਿਕਟ ਦਿੱਤੀ ਗਈ। ਇਸ ਵੇਲੇ Inderbir Singh Bularia ਮੇਰੇ ਨਾਲ ਨੇ। ਬੁਲਾਰੀਆ ਸਾਹਿਬ, ਸਭ ਤੋਂ ਪਹਿਲਾਂ ਇੱਕ ਪੁਰਾਣਾ ਕਾਂਗਰਸੀ ਪਰਿਵਾਰ, ਫਿਰ ਅਕਾਲੀ ਦਲ 'ਚ ਗਏ, ਹੁਣ ਫਿਰ ਕਾਂਗਰਸ ਵੱਲੋਂ ਉਮੀਦਵਾਰ ਤੁਹਾਨੂੰ ਬਣਾਇਆ ਗਿਆ, ਕੀ ਕਹੋਗੇ?
ਰਾਜੀਵ ਜੀ, ਕਾਂਗਰਸ ਨੇ ਉਮੀਦਵਾਰ ਇਸ ਕਰਕੇ ਬਣਾਇਆ ਕਿਉਂਕਿ ਸਾਰੇ ਸਰਵੇਜ਼ ਦੇ ਵਿੱਚ ਜਿਹੜੀ ਇਹ ਗੱਲ ਉੱਭਰ ਕੇ ਆਈ ਸੀਗੀ ਕਿ ਜੇ ਕੋਈ ਜਿੱਤ ਸਕਦਾ ਹੈ ਤੇ ਉਹ ਬੁਲਾਰੀਆ ਜਿੱਤ ਸਕਦਾ ਹੈ। ਔਰ ਇਹ ਇਸ ਕਰਕੇ ਨਹੀਂ ਆਈ ਸੀ ਕਿ ਬੁਲਾਰੀਆ ਬਹੁਤ ਵੱਡੀ ਚੀਜ਼ ਹੈ, ਇਹ ਇਸ ਕਰਕੇ ਆਈ ਸੀ ਕਿ ਜਿਹੜੇ ਹਲਕਾ ਦੱਖਣੀ ਦੇ ਲੋਕ ਨੇ ਉਹ ਪਿਆਰ ਕਰਦੇ ਨੇ। ਮੇਰੀ ਕੋਈ ਤਾਕਤ ਨਹੀਂ ਆ, ਸਾਰੀ ਤਾਕਤ ਸਾਡੇ ਭਰਾਵਾਂ ਦੀ ਆ, ਸਾਡੇ ਵਰਕਰ ਸਾਹਿਬਾਨ ਦੀ ਹੈ, ਇੱਥੋਂ ਦੀ ਜਨਤਾ ਦੀ ਹੈ। ਕਿਉਂਕਿ ਆਪ ਨੂੰ ਪਤਾ ਹੈ, ਆਪਨੇ ਤੇ ਬਹੁਤ ਵਧੀਆ ਕਵਰੇਜ ਕਰਦੇ ਰਹੇ ਹੋ। ਜਿਹੜਾ ਇੱਥੋਂ ਦਾ ਮੇਨ ਮੁੱਦਾ ਹੈ ਕਿ ਇੱਥੇ ਡੰਪ ਜਿਹੜਾ ਭਗਤਾਂ ਵਾਲਾ ਡੰਪ ਬਣਿਆ ਹੋਇਆ ਹੈ, ਜਿੱਥੇ ਅਸੀਂ ਹੁਣ ਖੜ ਕੇ ਮੀਟਿੰਗ ਕਰਦੇ ਪਏ ਹਾਂ, ਇੱਥੋਂ ਬਿਲਕੁਲ ਲਾਗੇ ਆ। ਇੱਥੋਂ ਮੇਰਾ ਖਿਆਲ 200 ਮੀਟਰ ਦੀ ਦੂਰੀ ਤੇ ਇੱਥੋਂ ਡੰਪ ਹੋਣਾ ਹੈ। ਔਰ ਸਾਰਾ ਇਲਾਕਾ ਪ੍ਰਦੂਸ਼ਣ ਦੇ ਨਾਲ, ਉਹ ਜਦੋਂ ਸਰਦੀ ਆਉਂਦੀ ਆ, ਸਮੋਗ ਬਣਦੀ ਆ, ਤਾਂ ਪੂਰਾ ਇਲਾਕਾ ਪ੍ਰਦੂਸ਼ਿਤ ਹੋ ਜਾਂਦਾ। ਮੈਂ ਲੋਕਾਂ ਨਾਲ ਜੁੜੇ ਹੋਏ ਮੁੱਦੇ ਚੁੱਕੇ ਨੇ, ਮੈਂ ਲੋਕਾਂ ਦੀ ਪੀੜ ਦਰਦ ਸਮਝ ਕੇ ਉਹ ਉਹਨਾਂ ਦੀ ਲੜਾਈ ਆਪਣੀ ਲੜਾਈ ਬਣਾ ਕੇ ਸਿੱਧਾ ਇਹਨਾਂ ਪਰਿਵਾਰਾਂ, ਵੱਡੇ ਪਰਿਵਾਰਾਂ ਨਾਲ, ਬਾਦਲਾਂ ਨਾਲ, ਮਜੀਠੀਆਂ ਨਾਲ ਟੱਕਰ ਲਈ ਹੈ। ਔਰ ਇਸ ਚੀਜ਼ ਨੂੰ ਲੋਕਾਂ ਨੇ ਬਹੁਤ ਜ਼ਿਆਦਾ, ਲੋਕਾਂ ਨੇ ਇਹਨੂੰ ਉਤਸ਼ਾਹ ਦੇ ਨਾਲ ਵੇਖਿਆ ਹੈ ਸਾਰੀ ਚੀਜ਼ ਨੂੰ। ਜਿੱਦਣ ਦੀ ਟਿਕਟ ਮਿਲੀ ਹੈ, ਇੱਕ ਹਨੇਰੀ ਚੱਲ ਰਹੀ ਹੈ ਪੂਰੇ ਹਲਕੇ ਦੇ ਵਿੱਚ, ਔਰ ਵਿਰੋਧੀਆਂ ਦੇ ਜਿਹੜੇ ਚਿਹਰੇ ਨੇ ਉਹ ਤੁਹਾਨੂੰ ਉਤਰੇ ਹੋਏ ਨਜ਼ਰ ਆਉਣਗੇ। ਔਰ ਮੈਂ ਤੁਹਾਨੂੰ ਇਹ ਯਕੀਨ ਦਿਵਾਉਣਾ ਕਿ ਬਹੁਤ ਵੱਡੀ ਲੀਡ ਦੇ ਨਾਲ ਹਲਕਾ ਦੱਖਣੀ ਤੋਂ ਜਿੱਤ ਕੇ ਅਸੀਂ ਜਿਹੜੀ ਟਿਕਟ ਆ ਕਾਂਗਰਸ ਦੀ ਝੋਲੀ 'ਚ ਪਾਵਾਂਗੇ।
ਤੁਸੀਂ ਵਿਰੋਧੀਆਂ ਦੀ ਗੱਲ ਕੀਤੀ, ਪਰ ਇਸ ਵਾਰ ਇੱਕ ਨਵੀਂ ਪਾਰਟੀ ਵੀ ਮੈਦਾਨ ਦੇ ਵਿੱਚ ਉਤਰੀ ਹੈ, ਉਹ ਕਿੰਨੀ ਕੁ ਵੱਡੀ ਚੁਣੌਤੀ ਹੈ? ਔਰ ਜੇਕਰ ਅਸੀਂ ਮੁੱਖ ਮੁਕਾਬਲੇ ਦੀ ਗੱਲ ਕਰੀਏ ਤਾਂ Inderbir Singh Bularia ਦਾ ਮੁੱਖ ਮੁਕਾਬਲਾ ਕਿਸ ਦੇ ਨਾਲ ਹੈ?
ਮੁਕਾਬਲਾ ਕਿਸੇ ਨਾਲ ਹੈ ਹੀ ਨਹੀਂ ਰਾਜੀਵ ਜੀ। ਤੁਸੀਂ ਆਪ ਵੇਖ ਲਿਓ, ਤਿੰਨ ਦਿਨ ਬਾਅਦ ਵੇਖ ਲਿਓ ਕੈਂਪੇਨ ਦੇ ਵਿੱਚ ਕਿੱਦਾਂ ਦੇ ਹਾਲਾਤ ਬਣਨਗੇ। ਤੁਸੀਂ ਆਪ ਹਲਕੇ ਦਾ ਸਰਵੇ ਕਰਕੇ ਵੇਖ ਲਿਓ। ਮੁਕਾਬਲਾ ਕਿਸੇ ਦਾ ਨਾਲ ਨਹੀਂ ਹੈ, ਬਸ ਇਹ ਲੋੜ ਹੈ ਕਿ ਅਸੀਂ ਸਾਰੀ ਸ਼ਕਤੀ ਜਿਹੜੀ ਸਾਡੀ ਹੈ ਉਹਨੂੰ ਸੰਗਠਿਤ ਤੌਰ ਕਰਕੇ ਔਰ ਸਟ੍ਰੀਮਲਾਈਨ ਕਰਕੇ ਅਸੀਂ ਜ਼ਮੀਨ ਲੈਵਲ ਦੇ ਉੱਤੇ ਕੰਮ ਕਰਕੇ ਤੇ ਸਾਰੀ ਚੀਜ਼ ਨੂੰ ਆਪਾਂ ਅਮਲੀ ਜਾਮਾ ਬਣਾ ਦਈਏ।
ਅਕਾਲੀ ਦਲ ਵੱਲੋਂ ਗੁਰਪ੍ਰਤਾਪ ਸਿੰਘ ਟਿੱਕਾ ਨੂੰ ਮੈਦਾਨ 'ਚ ਉਤਾਰਿਆ ਗਿਆ। ਪਿਛਲੀ ਵਾਰ ਵੀ ਉਹ ਤੁਹਾਡੇ ਖਿਲਾਫ ਆਜ਼ਾਦ ਉਮੀਦਵਾਰ ਵਜੋਂ ਚੋਣ ਲੜੇ ਸੀ, ਕੀ ਕਹੋਗੇ, ਕੀ ਕੋਈ ਚੁਣੌਤੀ ਹੈ ਤੁਹਾਡੇ ਲਈ?
ਮੇਰੀ ਬੈਸਟ ਆਫ ਲੱਕ ਆ ਭਰਾ ਨੂੰ, ਪਰ ਮੈਂ ਯਕੀਨ ਨਾਲ ਕਹਿਣਾ, ਦਾਅਵੇ ਨਾਲ ਕਹਿਣਾ ਕਿ ਜ਼ਮਾਨਤ ਜ਼ਬਤ ਹੋਏਗੀ ਉਹਨਾਂ ਦੀ।
ਜੇਕਰ ਅਸੀਂ ਕਾਂਗਰਸ ਦੀ ਪੂਰੇ ਪੰਜਾਬ ਦੇ ਵਿੱਚ ਗੱਲ ਕਰੀਏ, ਨਵਜੋਤ ਸਿੰਘ ਸਿੱਧੂ ਦੀ ਵੀ ਹੁਣ ਕਾਂਗਰਸ ਦੇ ਵਿੱਚ ਐਂਟਰੀ ਹੋਈ ਹੈ, ਉਹਨਾਂ ਦੇ ਆਉਣ ਨਾਲ ਕਾਂਗਰਸ ਨੂੰ ਕੋਈ ਬਲ ਮਿਲੇਗਾ?
ਡੈਫੀਨੇਟਲੀ ਸਰਦਾਰ ਨਵਜੋਤ ਸਿੰਘ ਸਿੱਧੂ ਦੇ ਆਉਣ ਨਾਲ ਬਹੁਤ ਬਲ ਮਿਲਿਆ। ਔਰ ਪਹਿਲੇ ਹੀ ਕੈਂਪੇਨ ਜਿਹੜੀ ਆ ਉਹ ਕੈਪਟਨ ਅਮਰਿੰਦਰ ਸਿੰਘ ਹੁਣਾਂ ਦੇ ਕਰਕੇ ਬਹੁਤ ਉਤਲੇ ਲੈਵਲ ਦੇ ਉੱਤੇ ਗਈ ਸੀਗੀ। ਬਹੁਤ ਵਧੀਆ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਨੇ ਕੈਪਟਨ ਸਾਹਿਬ ਨੂੰ ਪਿਆਰ ਦਿੱਤਾ, ਹੁੰਗਾਰਾ ਦਿੱਤਾ ਔਰ ਇਹਦੇ ਨਾਲ ਨਾਲ ਮੈਂ ਸਮਝਦਾ ਕਿ ਨਵਜੋਤ ਸਿੰਘ ਸਿੱਧੂ ਹੋਣਾ ਦੇ ਆਉਣ ਦੇ ਨਾਲ ਕੈਪਟਨ ਸਾਹਿਬ ਦੀ ਮੁਹਿੰਮ ਨੂੰ ਬਲ ਮਿਲਿਆ ਔਰ ਪੂਰੇ ਪੰਜਾਬ ਦੇ ਵਿੱਚ ਮੈਂ ਸਮਝਦਾ ਕਿ ਹੁਣ ਹਨੇਰੀ ਚੱਲ ਰਹੀ ਹੈ ਕਾਂਗਰਸ ਦੀ ਔਰ ਬੜੇ ਵਧੀਆ ਤਰੀਕੇ ਦੇ ਨਾਲ ਇਲੈਕਸ਼ਨ ਜਿੱਤ ਕੇ ਕਾਂਗਰਸ ਸਰਕਾਰ ਬਣਾਉਣ ਜਾ ਰਹੀ ਹੈ।
ਤੁਸੀਂ ਲਗਾਤਾਰ ਜਦੋਂ ਅਕਾਲੀ ਦਲ ਦੇ ਵਿੱਚ ਸੀ, ਸਰਕਾਰ ਦੀਆਂ ਉਪਲਬਧੀਆਂ ਲੋਕਾਂ ਨੂੰ ਗਿਣਾਉਂਦੇ ਸੀ, ਵਿਕਾਸ ਦੀ ਗੱਲ ਕਰਦੇ ਸੀ। ਹੁਣ ਕਿਉਂਕਿ ਤੁਸੀਂ ਜਿੰਨਾ ਵੀ ਕੰਮ ਕਰਵਾਇਆ ਉਸ ਸਰਕਾਰ ਦੇ ਵਿੱਚ, ਹੁਣ ਕੀ ਗੱਲਾਂ ਲੈ ਕੇ ਤੁਸੀਂ ਲੋਕਾਂ ਦੇ ਵਿੱਚ ਜਾ ਰਹੇ ਹੋ ਕਿ ਲੋਕ ਤੁਹਾਨੂੰ ਵੋਟ ਦੇਣ?
ਰਾਜੀਵ ਜੀ, ਜਦੋਂ ਉਪਲਬਧੀਆਂ ਸੀ ਉਦੋਂ ਉਪਲਬਧੀਆਂ ਗਿਣਾਈਆਂ, ਪਰ ਜਦੋਂ ਖਾਮੀਆਂ ਆਈਆਂ ਤਾਂ ਬੁਲਾਰੀਆਂ ਖਾਮੀਆਂ ਸ਼ੀਸ਼ਾ ਵੀ ਦਿਖਾਉਣੋਂ ਪਿੱਛੇ ਨਹੀਂ ਹਟਿਆ। ਔਰ ਆਇਨਾ ਵੇਖ ਕੇ ਜਿਹੜਾ ਬੰਦਾ ਹੰਕਾਰ 'ਚ ਆਇਆ ਹੋਏ, ਜਦੋਂ ਉਹਨੂੰ ਆਇਨਾ ਵਿਖਾਓ ਨਾ ਤਾਂ ਆਇਨਾ ਟੁੱਟ ਜਾਂਦਾ, ਪਰ ਉਹਦਾ ਹੰਕਾਰ ਨਹੀਂ ਟੁੱਟਦਾ। ਪਰ ਸਮਾਂ ਆਉਣ ਦੇ ਉੱਤੇ ਜਿਹੜੀ ਜਨਤਾ ਜਨਾਰਦਨ ਹੈ, ਉਹਨੇ ਆਪਣਾ ਜਿਹੜਾ ਉਹ ਦਿਖਾਣਾ ਹੈ ਔਰ ਤੁਸੀਂ ਵੇਖੋਗੇ ਹੁਣ ਜਨਤਾ ਇਹਨਾਂ ਦਾ ਹੰਕਾਰ ਵੀ ਤੋੜੇਗੀ।
ਆਖਰੀ ਸਵਾਲ, ਅਕਾਲੀ ਦਲ ਵੱਲੋਂ ਕਾਫੀ ਦੇਰੀ ਦੇ ਨਾਲ ਉਮੀਦਵਾਰ ਦਾ ਐਲਾਨ ਕੀਤਾ ਗਿਆ। ਪਹਿਲਾਂ ਇਹ ਵੀ ਚਰਚਾਵਾਂ ਸੀ ਕਿ ਸੁਖਬੀਰ ਬਾਦਲ ਵੀ ਇਸ ਹਲਕੇ ਤੋਂ ਤੁਹਾਡੇ ਖਿਲਾਫ ਲੜ ਸਕਦੇ ਨੇ, ਉਹਦੇ 'ਚ ਕਿੰਨੀ ਕੁ ਸੱਚਾਈ ਹੈ ਔਰ ਜੇਕਰ ਉਹ ਖੁਦ ਲੜਦੇ ਤਾਂ ਤੁਹਾਡੇ ਲਈ ਕੋਈ ਚੁਣੌਤੀ ਸੀ ਉਹ?
ਜਿੱਥੋਂ ਤੱਕ ਇਹ ਗੱਲ ਹੈ, ਮੈਂ ਸਮਝਦਾ ਕਿ ਇਹ ਗੱਲ ਦੇ ਵਿੱਚ ਸੱਚਾਈ ਹੈ, ਕਿਉਂਕਿ ਮੈਨੂੰ ਪਤਾ ਲੱਗਾ ਫਰੋਮ my own sources ਕਿ ਉਹਨਾਂ ਨੇ ਆ ਕੇ 2 ਦਿਨ ਇੱਥੇ ਡੇਰਾ ਲਾ ਕੇ ਵੇਖਿਆ, ਮਾਹੌਲ ਵੇਖਿਆ ਔਰ ਪੁਲਿਸ ਦੀ ਇੰਟੈਲੀਜੈਂਸ ਨੇ ਵੀ ਉਹਨਾਂ ਨੂੰ ਰਿਪੋਰਟਸ ਦਿੱਤੀਆਂ। ਪਰ ਜਦੋਂ ਇੰਟੈਲੀਜੈਂਸ ਨੇ ਇਹ ਦੱਸਿਆ ਕਿ ਇੱਥੇ ਮਾਂਜਾ ਲੱਥਣਾ ਬਹੁਤ ਤਕੜੇ ਤਰੀਕੇ ਨਾਲ, ਉਹ ਮਾਂਜੇ ਤੋਂ ਡਰਦੇ ਹੋਏ ਕਿ ਇੱਕ ਇਹ ਗੱਲ ਨਾ ਆ ਜਾਏ ਕਿ ਜਿਹੜਾ ਬੰਦੇ ਨੇ ਬਗਾਵਤ ਕੀਤੀ ਸੀ ਉਹਦੇ ਸਾਹਮਣੇ ਹਾਰ ਗਏ, ਇਸ ਕਰਕੇ ਉਹ ਜੇ ਉਹ ਚੀਜ਼ ਹੋ ਜਾਂਦੀ ਤਾਂ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਆਪਣੀ ਪ੍ਰਧਾਨਗੀ ਬਰਕਰਾਰ ਰੱਖਣੀ ਔਖੀ ਹੋ ਜਾਣੀ ਸੀ, ਜਿਹਦੇ ਡਰ ਦੇ ਨਾਲ ਉਹਨਾਂ ਨੇ ਇੱਕ ਫਿਰ ਦੁਬਾਰਾ ਗੁਰਪ੍ਰਤਾਪ ਟਿੱਕੇ ਨੂੰ, ਮੇਰੇ ਵਿਚਾਰੇ ਵੀਰ ਨੂੰ ਫਿਰ ਅੱਗੇ ਰੱਖਤਾ ਬਲੀ ਦਾ ਬੱਕਰਾ ਬਣਾਉਣ ਵਾਸਤੇ। ਮੇਰੀ ਉਹਨਾਂ ਨੂੰ ਵੀ ਬੈਸਟ ਆਫ ਲੱਕ ਹੈ, ਪਰ ਸੁਖਬੀਰ ਬਾਦਲ ਦੀ ਜੇ ਗੱਲ ਜੇ ਉਹ ਆਉਂਦਾ ਤਾਂ ਨਜ਼ਾਰਾ ਵੱਜ ਜਾਣਾ ਸੀ। ਇੱਕ ਵਾਰੀ ਹਲਕੇ ਦੱਖਣੀ ਨੇ ਇੱਕ ਐਸਾ ਮਾਂਜਾ ਲਾ ਕੇ ਘਲਾਣਾ ਸੀ ਸੁਖਬੀਰ ਬਾਦਲ ਦਾ, ਸਾਰੀ ਉਮਰ ਯਾਦ ਰੱਖਦਾ।
ਆਖਰੀ ਸਵਾਲ ਕਿ ਇੰਦਰਬੀਰ ਬੁਲਾਰੀਆ ਨੂੰ ਲੋਕ ਕਿਉਂ ਵੋਟ ਦੇਣ? ਜੇਕਰ ਵੋਟ ਦੇ ਕੇ ਤੁਹਾਨੂੰ ਜਿਤਾਉਂਦੇ ਆ ਤਾਂ ਕਿਹੜੇ ਐਸੇ ਮੁੱਦੇ ਨੇ ਜਿਨ੍ਹਾਂ ਨੂੰ ਤੁਸੀਂ ਸਭ ਤੋਂ ਪਹਿਲਾਂ ਹੱਲ ਕਰਵਾਓਗੇ?
ਵੇਖੋ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਵਾਅਦਾ ਕੀਤਾ ਕਿ ਭਗਤਾਂ ਵਾਲਾ ਡੰਪ ਦੇ ਉੱਤੇ ਅਸੀਂ ਇੱਥੇ ਫੈਕਟਰੀ ਨਹੀਂ ਵੜਨ ਦਾਂਗੇ, ਉਹ ਮੇਰੀ ਕਮਿਟਮੈਂਟ ਸੀ, ਹੈ ਔਰ ਰਹੇਗੀ ਪਹਿਲਾ। ਦੂਜਾ, ਹਜੇ ਤੱਕ ਵੀ ਬੁਨਿਆਦੀ ਸੁਵਿਧਾਵਾਂ ਜਿਹੜੀਆਂ ਜਨਤਾ ਨੂੰ ਨਹੀਂ ਮਿਲ ਸਕੀਆਂ। ਮੈਂ ਇਹਨਾਂ ਅੱਗੇ ਹਮੇਸ਼ਾ ਇਹ ਗੱਲ ਬੜੇ ਚੰਗੇ ਤਰੀਕੇ ਨਾਲ ਲੈ ਕੇ ਆਇਆ ਸੀਗਾ ਕਿ ਸਾਨੂੰ ਫਰਕ ਪਾਣਾ ਪਏਗਾ ਦੋ ਚੀਜ਼ਾਂ ਦੇ ਵਿੱਚ। ਡਿਵੈਲਪਮੈਂਟ ਦੋ ਤਰੀਕੇ ਦੀ ਹੁੰਦੀ ਆ, ਮੈਕਰੋ ਤੇ ਮਾਈਕਰੋ। ਜੇ ਅਸੀਂ ਸਿਰਫ ਇੱਕ ਪੱਖ ਵੇਖਣਾ ਸ਼ੁਰੂ ਕਰ ਦਈਏ, ਦੂਜੇ ਪੱਖ ਨੂੰ ਅਣਗੌਲਿਆ ਕਰ ਦਈਏ, ਤਾਂ ਜ਼ਾਹਿਰ ਚੀਜ਼ ਹੁੰਦੀ ਹੈ ਕਿ ਉਹ ਪੂਰਨ ਤੌਰ ਤੇ ਡਿਵੈਲਪਮੈਂਟ ਨਹੀਂ ਹੁੰਦੀ। ਮੈਕਰੋ ਹੁੰਦਾ ਜਿਹੜੇ ਫਲਾਈਓਵਰ, ਬ੍ਰਿਜ, 4 ਲੇਨਿੰਗ, 6 ਲੇਨਿੰਗ, ਇਹ ਵੱਡੇ ਕੰਮ ਨੇ, BRTS। Micro ਹੁੰਦਾ ਜਿਹੜੀਆਂ ਗਲੀਆਂ ਮੁਹੱਲਿਆਂ 'ਚ ਸਾਡੇ ਵੀਰ, ਸਾਡੇ ਜਿਹੜੇ ਮੁਹੱਲੇ ਦੇ ਵਿੱਚ ਲੋਕ ਰਹਿੰਦੇ ਆ, ਆਮ ਆਬਾਦੀ, ਆਮ ਜਨਤਾ ਰਹਿੰਦੀ ਮੁਹੱਲਿਆਂ ਦੇ ਵਿੱਚ, ਉੱਥੇ ਕੀ ਗਲੀਆਂ ਨਾਲੀਆਂ ਬਣੀਆਂ ਪਈਆਂ ਨੇ, ਉੱਥੇ ਪੀਣ ਵਾਲੇ ਪਾਣੀ ਦੀ ਹਜੇ ਤੱਕ ਅਸੀਂ ਇਹ ਸਰਕਾਰ।
ਕਾਰਨ ਕੀ ਹੈ? ਕਿਉਂਕਿ ਤੁਸੀਂ ਐਮਐਲਏ ਰਹੇ ਹੋ, ਵਿਧਾਇਕ ਰਹੇ ਹੋ, ਕਿਉਂ ਉਦੋਂ ਇਹ ਕੰਮ ਕਿਉਂ ਨਹੀਂ ਹੋ ਪਾਏ?
ਰਾਜੀਵ ਜੀ, ਤੁਹਾਨੂੰ ਪਤਾ ਹੋਏਗਾ, ਮੈਂ ਤੇ ਡੇਢ ਐਮਪੀ ਇਲੈਕਸ਼ਨ ਦੇ ਦੌਰਾਨ ਹੀ ਮੈਂ ਆਵਾਜ਼ ਚੁੱਕਣੀ ਸ਼ੁਰੂ ਕਰ ਦਿੱਤੀ ਸੀਗੀ ਔਰ ਐਮਪੀ ਤੋਂ ਬਾਅਦ ਮੇਰੀ ਇੰਟਰਨਲ ਫਾਈਟ ਜਿਹੜੀ ਆ ਪਾਰਟੀ ਦੇ ਵਿੱਚ ਬਹੁਤ ਵੱਡੇ ਤਰੀਕੇ ਨਾਲ ਸ਼ੁਰੂ ਹੋ ਗਈ ਸੀ। ਉਹ ਗੱਲ ਹੁੰਦੀ ਹੈ ਕਿ ਲਾਵਾ ਬਲਦਾ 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 ਵਿਸਫੋਟਕ ਸਥਿਤੀ, ਉਦੋਂ 1.5 ਸਾਲ ਪਹਿਲੇ ਵਿਸਫੋਟ ਹੋ ਗਿਆ। ਸੋ ਲਗਭਗ 3 ਸਾਲ ਤੇ ਮੈਂ ਸਰਕਾਰ ਤੋਂ ਬਾਹਰ ਹੀ ਰਿਹਾ। ਪਹਿਲੇ 2 ਸਾਲਾਂ ਦੇ ਵਿੱਚ ਮੈਂ ਇਹ ਚੀਜ਼ ਵੇਖੀ ਕਿ ਕੀ ਇਹ ਕੰਮ ਕਰਦੇ ਆ ਕਿ ਨਹੀਂ ਕਰਦੇ। ਜਦੋਂ ਮੈਂ ਵੇਖ ਲਿਆ ਕਿ ਇਹਨਾਂ ਨੇ ਕੰਮ ਨਹੀਂ ਕਰਨਾ, ਔਰ ਜਨਤਾ ਦੀ ਜਵਾਬਦੇਹੀ ਸਾਡੀ ਆ, ਅਸੀਂ ਵੋਟ ਮੰਗਣ ਜਾਂਦੇ ਆ, ਜੇ ਅਸੀਂ ਕੰਮ ਕਰਾਉਣ 'ਚ ਨਹੀਂ ਕਾਮਯਾਬ, ਇਹਨਾਂ ਦੇ ਕਰਕੇ ਜੇ ਅਸੀਂ ਕੰਮ ਕਰਾਉਣ 'ਚ ਨਹੀਂ ਕਾਮਯਾਬ ਹੁੰਦੇ, ਤਾਂ ਫਿਰ ਅਸੀਂ ਆਪਣੇ ਸਿਰ ਕਿਉਂ ਲਈਏ? ਮੈਂ ਉਸੇ ਟਾਈਮ ਬਗਾਵਤ ਕਰ ਦਿੱਤੀ ਕਿ ਜਾਂ ਤੇ ਤੁਸੀਂ ਆਪਣਾ ਤੌਰ ਤਰੀਕਾ ਠੀਕ ਕਰੋ ਤੇ ਨਹੀਂ ਤੇ ਅਸੀਂ ਤੁਹਾਡੇ ਤੋਂ ਵੱਖ ਹੋਵਾਂਗੇ, ਸਾਨੂੰ ਕੋਈ ਤੁਹਾਡੀਆਂ ਸਰਦਾਰੀਆਂ ਨਹੀਂ ਚਾਹੀਦੀਆਂ। ਜੇ ਪਰਮੇਸ਼ਵਰ ਨੇ ਮਨਜ਼ੂਰ ਕੀਤਾ, ਜਨਤਾ ਦੁਬਾਰਾ ਸਰਦਾਰੀ ਦੇ ਦੇਗੀ, ਪਰ ਝੂਠੀਆਂ ਸ਼ੋਹਰਤਾਂ ਮੰਨਣ ਦਾ ਕੋਈ ਫਾਇਦਾ ਨਹੀਂ। ਝੂਠੀਆਂ ਬੱਤੀਆਂ ਲਾ ਕੇ ਘੁੰਮੋ ਔਰ ਜਨਤਾ ਦੇ ਕੰਮ ਨਾ ਕਰਾ ਸਕੋ, ਇਹੋ ਜਿਹੀ ਸ਼ੋਹਰਤ ਦਾ ਕੋਈ ਫਾਇਦਾ ਨਹੀਂ ਹੁੰਦਾ।
ਧੰਨਵਾਦ। ਇਹ ਹਨ Inderbir Singh Bularia ਦਾ ਕਹਿਣਾ ਕਿ ਲੋਕਾਂ ਦੇ ਨਾਲ ਜੁੜੇ ਜੋ ਮੁੱਦੇ ਸਨ, ਉਹਨਾਂ ਕਰਕੇ ਉਹਨਾਂ ਨੇ ਸਰਕਾਰ ਤੋਂ ਨਾਰਾਜ਼ਗੀ ਜਤਾਈ ਸੀ ਔਰ ਇਹੀ ਕਾਰਨ ਹੈ ਕਿ ਅਕਾਲੀ ਦਲ ਨੂੰ ਅੰਤ ਵਿੱਚ ਅਲਵਿਦਾ ਕਹਿਣਾ ਪਿਆ। ਹੁਣ ਕਾਂਗਰਸ ਦੇ ਉਮੀਦਵਾਰ ਵਜੋਂ ਉਹ ਆਪਣੀ ਕਿਸਮਤ ਅਜਮਾਉਣ ਲਈ ਮੈਦਾਨ ਦੇ ਵਿੱਚ ਉਤਰੇ ਨੇ। ਲੋਕ ਉਹਨਾਂ ਦੇ ਵਾਅਦਿਆਂ ਨੂੰ ਕਿੰਨਾ ਕੁ ਸਹੀ ਮੰਨਦੇ ਨੇ ਜਾਂ ਫਿਰ ਕਿੰਨੀ ਕੁ ਉਹਨਾਂ ਨੂੰ ਆਪਣੇ ਵਾਅਦਿਆਂ ਨੂੰ ਦੱਸ ਕੇ ਵੋਟਾਂ ਲੈਣ ਦੇ ਵਿੱਚ ਕਾਮਯਾਬੀ ਮਿਲਦੀ ਹੈ, ਇਹ ਤਾਂ ਹੁਣ ਜਨਤਾ ਹੀ ਤੈਅ ਕਰੇਗੀ। ਕੈਮਰਾਮੈਨ ਹਰਜਿੰਦਰ ਸਿੰਘ ਦੇ ਨਾਲ ਰਾਜੀਵ ਸ਼ਰਮਾ, ABP Sanjha, Amritsar.